ਉਂਝ ਯਾਦ ਰੱਖਿਓ, guru ਕਿਰਪਾ ਕਰੇ ਤੇ ਬੰਦਾ ਜਾਗਦਾ, ਆਪਣੀ ਅਕਲ ਨਾਲ ਨਹੀਂ ਜਾਗਿਆ ਜਾਂਦਾ। ਤੇ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਆ ਜਾਗਦੇ ਨੇ ਜਿਨ੍ਹਾਂ ਦੇ ਅੰਦਰ guru ਦੀ ਕਿਰਪਾ ਹੋ ਜਾਏ। ਉਂਝ ਆਪਣੇ ਆਪ ਮੈਂ ਕਹਾਂ ਜੇ ਮੈਂ ਮਨ ਨੂੰ ਜਗਾ ਲਿਆ, ਮੈਂ ਚਲਾਕੀ ਵਰਤਾਂਗਾ। ਜਾਗਣ ਵਿੱਚ ਤੇ ਚਲਾਕੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਇੱਥੇ ਮਹਾਰਾਜ ਜੀ ਕਹੇ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਿਵੇਂ ਜਗਾਈਏ? ਸਿਆਣੇ ਕਹਿੰਦੇ ਆ, ਬਾਣੀ ਮੁਤਾਬਕ ਆਪਣੀ ਜ਼ਿੰਦਗੀ ਦੀਆਂ ਬੀਤੀਆਂ ਘਟਨਾਵਾਂ ਤੇ ਨਜ਼ਰਸ਼ਾਨੀ ਕਰਕੇ ਵੀ ਮਨ ਜਾਗ ਪੈਂਦਾ ਹੈ। ਨਜ਼ਰਸ਼ਾਨੀ ਸਮਝ ਗਏ ਨਾ? ਪੰਛੀ ਝਾਤ। ਜੋ ਇਹ ਮੈਂ ਨਾ ਤੁਹਾਨੂੰ ਦੱਸ ਸਕਣਾ, ਤੁਸੀਂ ਮੈਨੂੰ ਨਹੀਂ ਦੱਸ ਸਕੇ। ਹਰ ਬੰਦੇ ਦੇ ਕੋਲ ਆਪਣੀ।